ਗੁਰੂ ਗੋਬਿੰਦ ਸਿੰਘ ਜੀ ਭਾਗ ਦੂਜਾ। ਗੁਰੂ ਗੋਬਿੰਦ ਸਿੰਘ ਜੀ ਹਿੰਦੁਸਤਾਨ ਦੀ ਇੱਕ ਮਹਾਨ ਸ਼ਖ਼ਸੀਅਤ ਸਨ। ਉਹਨਾਂ ਦਾ ਇਨਸਾਨੀਅਤ ਨਾਲ ਪਿਆਰ ਦਾ ਜਜ਼ਬਾ, ਉੱਚਾ ਤੇ ਸੁੱਚਾ ਜੀਵਨ ਕਿਸੇ ਪੈਗੰਬਰ ਨਾਲੋਂ ਘੱਟ ਨਹੀਂ ਸੀ। ਜਿੱਥੇ ਉਹਨਾਂ ਵਿੱਚ ਸੰਤਾਂ ਵਾਲੇ ਗੁਣ ਸਨ, ਉੱਥੇ ਹੀ ਉਹ ਇੱਕ ਸਮਾਜ ਸੁਧਾਰਕ, ਕੌਮੀ ਉਸਾਰੀਏ ਅਤੇ ਮਹਾਨ ਫੌਜੀ ਜਰਨੈਲ ਵੀ ਸਨ। ਨਿਡਰ ਤੇ ਲੋਭ-ਲਾਲਚ ਤੋਂ ਕਿਤੇ ਉੱਪਰ। ਉਹਨਾਂ ਨੇ ਸਿਮਰਨ ਵੀ ਕੀਤਾ ਤੇ ਜੰਗ ਵੀ, ਜ਼ਰ-ਜੋਰੂ ਜਾਂ ਜ਼ਮੀਨ ਲਈ ਨਹੀਂ, ਨਾ ਕਿਸੇ ਨੂੰ ਦੁੱਖ ਪਹੁੰਚਾਉਣ ਲਈ, ਸਗੋਂ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਨ ਤੇ ਜ਼ੋਰ-ਜ਼ਬਰ ਦਾ ਟਾਕਰਾ ਕਰਨ ਦੇ ਲਈ। ਉਹਨਾਂ ਨੇ ਨਾ ਕਿਸੇ ਦੀ ਰੱਖਿਆ ਕਰਨ ਦੌਲਤ ਲੁੱਟੀ, ਨਾ ਜ਼ਮੀਨ ਜਾਇਦਾਦ 'ਤੇ ਕਬਜ਼ਾ ਕੀਤਾ, ਨਾ ਹੀ ਕਿਸੇ ਦੀ ਬਹੂ ਬੇਟੀ ਨੂੰ ਬੇਆਬਰੂ ਕੀਤਾ ਨਾ ਕਰਵਾਇਆ, ਨਾ ਕਿਸੇ ਨੂੰ ਕੈਦ ਕੀਤਾ, ਨਾ ਅੰਗ ਵੱਢੇ, ਨਾ ਸੂਲੀ 'ਤੇ ਚਾੜ੍ਹਿਆ। ਉਹ ਲੜੇ ਤਾਂ ਸਿਰਫ਼ ਅਸੂਲਾਂ ਵਾਸਤੇ, ਹੱਕ ਤੇ ਸੱਚ ਦੀ ਰਾਖੀ ਕਰਨ ਵਾਸਤੇ, ਉਹ ਵੀ ਤਦ ਜਦੋਂ ਬਾਕੀ ਸਾਰੇ ਸ਼ਾਂਤਮਈ ਢੰਗ ਫੇਲ੍ਹ ਹੋ ਚੁੱਕੇ ਸਨ। ਉਹਨਾਂ ਦੀਆਂ ਕੁਰਬਾਨੀਆਂ ਦਾ ਕੋਈ ਅੰਤ ਨਹੀਂ। 9 ਸਾਲ ਦੀ ਉਮਰ ਵਿੱਚ ਪਿਤਾ ਨੂੰ ਤਿਲਕ ਤੇ ਜੰਝੂ ਦੀ ਰੱਖਿਆ ਕਰਨ ਵਾਸਤੇ ਕੁਰਬਾਨ ਕੀਤਾ, ਜਿਸ ਵਿੱਚ ਨਾ ਕਿਸੇ ਗੁਰੂ ਨੂੰ ਵਿਸ਼ਵਾਸ ਸੀ ਤੇ ਨਾ ਹੀ ਸਤਿਕਾਰ। ਸਿਰਫ਼ 52 ਸਾਲ ਦੀ ਉਮਰ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਆਰੰਭ ਕੀਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ਼ ਕ੍ਰਾਂਤੀਕਾਰੀ ਸਿਧਾਂਤਾਂ ਨੂੰ ਸਿਖਰ 'ਤੇ ਪਹੁੰਚਾਇਆ, ਜਿਸ ਲਈ ਉਹਨਾਂ ਨੇ ਆਪਣੇ ਸਰਬੰਸ ਦੇ ਅਨੇਕਾਂ ਪਿਆਰੇ ਸਿੱਖਾਂ ਦੀ ਕੁਰਬਾਨੀ ਦਿੱਤੀ। ਉਹਨਾਂ ਦਾ ਹੌਸਲਾ ਵੀ ਕਮਾਲ ਦਾ ਸੀ। ਇਤਨਾ ਕੁਝ ਵਾਪਰ ਗਿਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਰਹਿ ਕੇ ਰੱਬ ਦਾ ਸ਼ੁਕਰ ਮਨਾਉਂਦੇ ਰਹੇ। ਚਮਕੌਰ ਦੀ ਜੰਗ ਵਿੱਚ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਸ਼ਹਾਦਤਾਂ ਲਈ ਤੋਰਨਾ, ਆਪਣੀ ਅੱਖੀਂ ਸ਼ਹੀਦ ਹੁੰਦਿਆਂ ਵੇਖ ਕੇ ਇੱਕ ਹੰਝੂ ਕੇਰੇ ਬਿਨਾਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਨਾ, ਦੋ ਪੁੱਤਰ ਸਰਹੰਦ ਦੀਆਂ ਨੀਹਾਂ ਵਿੱਚ ਚਿਣਾ ਦਿੱਤੇ ਤੇ ਸੀ ਨਾ ਕੀਤੀ। ਸਿਤਮ, ਜਫ਼ਾ, ਕਹਿਰ ਦਾ ਮੁਕਾਬਲਾ ਪਿਆਰ ਤੇ ਸਿਦਕ ਨਾਲ ਕਰਨ ਲਈ ਕੋਈ ਆਮ ਗੱਲ ਨਹੀਂ। ਪੁੱਤਰ ਵੀ ਜਿਨ੍ਹਾਂ ਨੇ ਇਤਨੀ ਮਾਸੂਮ ਉਮਰ ਵਿੱਚ ਸ਼ਹਾਦਤ ਦੇ ਕੇ ਆਪਣੇ ਜਾਹੋ-ਜਲਾਲ ਨਾਲ ਕੇਵਲ ਸਿੱਖ ਇਤਿਹਾਸ ਰੋਸ਼ਨ ਕੀਤਾ, ਬਲਕਿ ਸ਼ਹੀਦੀ ਦੀ ਇੱਕ ਐਸੀ ਮਿਸਾਲ ਕਾਇਮ ਕੀਤੀ ਜੋ ਦੁਨੀਆ ਦੇ ਇਤਿਹਾਸ ਨਾਲੋਂ ਵੱਖਰੀ ਹੈ। ਜਿਤਨੇ ਖਿਤਾਬ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਨੇ, ਸ਼ਾਇਦ ਹੀ ਕਿਸੇ ਹੋਰ ਮਹਾਂਪੁਰਸ਼ ਨੂੰ ਮਿਲੇ ਹੋਣ। ਉਹਨਾਂ ਨੂੰ ਸ਼ਹੀਦ ਪਿਤਾ ਦਾ ਪੁੱਤਰ, ਸ਼ਹੀਦ ਪੁੱਤਰਾਂ ਦਾ ਪਿਤਾ ਬਣਨ ਦਾ ਮਾਣ ਮਿਲਿਆ। ਉਹਨਾਂ ਦਾ ਸਾਰਾ ਜੀਵਨ ਦੇਸ਼ ਤੇ ਕੌਮ ਲਈ ਕੁਰਬਾਨੀਆਂ ਕਰਦੇ ਬੀਤ ਗਿਆ। ਖਾਸ ਕਰਕੇ ਪੋਹ ਦੇ ਉਹ 7 ਦਿਨ, ਜਿਨ੍ਹਾਂ ਨੂੰ ਸੁਣ ਕੇ ਹਰ ਇੱਕ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਹਨ, ਦਿਲ ਕੰਬ ਉੱਠਦਾ ਹੈ। ਚਾਰ ਪੁੱਤਰ, ਤਿੰਨ ਪਿਆਰੇ ਤੇ 500 ਤੋਂ ਵੱਧ ਸੰਤ ਸਿਪਾਹੀ, ਜੋ ਉਹਨਾਂ ਨੂੰ ਪੁੱਤਰਾਂ ਤੋਂ ਵੱਧ ਪਿਆਰੇ ਸੀ, ਸ਼ਹੀਦ ਹੋਏ। ਪਰ ਕੁਝ ਹਿੰਦੂ ਤੇ ਮੁਸਲਮਾਨਾਂ ਵਿੱਚੋਂ ਅਜਿਹੇ ਵੀ ਨੇਕ ਦਿਲ ਇਨਸਾਨ ਸੀ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਪੀਰ, ਮੁਰਸ਼ਿਦ, ਭਗਵਾਨ, ਉੱਚ ਦੇ ਪੀਰ, ਸੰਤ, ਭਗਤ ਤੇ ਗੁਰੂ ਸਮਝ ਕੇ ਉਹਨਾਂ ਲਈ ਹਰ ਕੁਰਬਾਨੀ ਦੇਣ ਲਈ ਤਿਆਰ ਬਰ ਤਿਆਰ ਰਹੇ।
ਇਸ ਧਰਮ ਯੁੱਧ ਵਿੱਚ ਅਨੇਕਾਂ ਹਿੰਦੂਆਂ, ਮੁਸਲਮਾਨਾਂ ਤੇ ਸਿੱਖਾਂ ਨੇ ਸਾਂਝਾ ਖੂਨ ਡੋਲ੍ਹਿਆ, ਜਿਵੇਂ ਕਿ ਪੀਰ ਬੁੱਧੂ ਸ਼ਾਹ, ਮਹੰਤ ਕਿਰਪਾਲ, ਨਬੀ ਖਾਂ, ਗਨੀ ਖਾਨ, ਕਾਜ਼ੀ ਪੀਰ ਮੁਹੰਮਦ, ਭਾਈ ਮੋਤੀ ਲਾਲ ਮਹਿਰਾ, ਨਵਾਬ ਮਲੇਰਕੋਟਲਾ ਤੇ ਹੋਰ ਬਹੁਤ ਸਾਰੇ ਹਿੰਦੂ ਤੇ ਮੁਸਲਮਾਨ। ਇੱਕ ਪਾਸੇ ਉਹ ਪਠਾਣ ਸਨ ਜੋ ਲਾਲਚ ਦੀ ਖਾਤਰ ਗੁਰੂ ਸਾਹਿਬ ਨੂੰ ਜਿੰਦਾ ਪਕੜਨ ਲਈ ਪਿੱਛਾ ਕਰ ਰਹੇ ਸੀ ਤੇ ਦੂਜੇ ਪਾਸੇ ਗਨੀ ਖਾਂ ਤੇ ਨਬੀ ਖਾਨ ਵਰਗੇ ਪਠਾਣ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਐਸੀ ਜਗ੍ਹਾ 'ਤੇ ਪਹੁੰਚਾਇਆ ਕਿ ਜਿੱਥੇ ਉਹਨਾਂ ਦੀ ਜ਼ਿੰਦਗੀ ਲਈ ਕੋਈ ਖ਼ਤਰਾ ਹੀ ਨਹੀਂ ਸੀ। ਕਾਜ਼ੀ ਪੀਰ ਮੁਹੰਮਦ, ਜੋ ਇੱਕ ਵਕਤ ਗੁਰੂ ਸਾਹਿਬ ਨੂੰ ਪੜ੍ਹਾਉਂਦਾ ਸੀ, ਉਸਨੇ ਜਗ੍ਹਾ-ਜਗ੍ਹਾ ਲੱਗੀ ਨਾਕਾਬੰਦੀ 'ਤੇ ਸ਼ਾਹੀ ਕਮਾਂਡਰਾਂ ਨੂੰ ਇਹ ਕਹਿ ਕੇ ਤਸੱਲੀ ਕਰਵਾਈ ਕਿ ਇਹ ਉੱਚ ਦੇ ਪੀਰਾਂ ਦੇ ਪੀਰ ਹਨ, ਅੱਲ੍ਹਾ ਦੇ ਪਿਆਰਿਆਂ ਨੂੰ ਰੋਕਣਾ ਗੁਨਾਹ ਹੈ। ਇਹ ਸੀ ਇਹਨਾਂ ਦਾ ਪਿਆਰ ਤੇ ਸਤਿਕਾਰ ਗੁਰੂ ਸਾਹਿਬ ਵਾਸਤੇ। ਇੱਕ ਪਾਸੇ ਗੁਰੂ ਸਾਹਿਬ ਦੇ ਪੁੱਤਰਾਂ ਨੂੰ ਸਰਹੰਦ ਦੀਆਂ ਨੀਹਾਂ 'ਚ ਸ਼ਹੀਦ ਕਰਾਉਣ ਲਈ ਗੰਗੂ ਬ੍ਰਾਹਮਣ ਤੇ ਸੁੱਚਾ ਨੰਦ ਵਰਗੇ ਹਿੰਦੂ ਵੀ ਸਨ, ਦੂਜੇ ਪਾਸੇ ਮੋਤੀ ਲਾਲ ਮਹਿਰਾ ਤੇ ਟੋਡਰਮੱਲ ਵਰਗੇ ਨੇਕ ਦਿਲ ਸਨ, ਜਿਨ੍ਹਾਂ ਨੇ ਕੈਦਖਾਨੇ ਵਿੱਚ ਸਾਰਾ ਖ਼ਤਰਾ ਝੇਲ ਕੇ ਬੱਚਿਆਂ ਲਈ ਦੁੱਧ ਪਹੁੰਚਾਇਆ ਤੇ ਆਪਣਾ ਸਭ ਕੁਝ ਵੇਚ ਕੇ ਸੰਸਕਾਰ ਦੀ ਜਗ੍ਹਾ ਮੋਹਰਾਂ ਵਿਛਾ ਕੇ ਖਰੀਦੀ। ਦੀਨਾ ਪਿੰਡ ਦੇ ਚੌਧਰੀ ਲਖਮੀਰਾ ਤੇ ਸ਼ਸ਼ਮੀਰਾ ਨੂੰ ਜਦੋਂ ਸਰਹੰਦ ਦੇ ਨਵਾਬ ਨੇ ਗੁਰੂ ਗੋਬਿੰਦ ਸਿੰਘ ਨੂੰ ਉਸ ਦੇ ਹਵਾਲੇ ਕਰਨ ਦਾ ਹੁਕਮ ਦਿੱਤਾ ਤਾਂ ਉਹਨਾਂ ਦਾ ਜਵਾਬ ਸੀ, ਗੁਰੂ ਸਾਹਿਬ ਸਾਡੇ ਪੀਰ ਹਨ, ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ, ਇਹਨਾਂ ਨੂੰ ਤਾਂ ਅਸੀਂ ਤੁਹਾਡੇ ਹਵਾਲੇ ਹਰਗਿਜ਼ ਨਹੀਂ ਕਰਾਂਗੇ। ਇੱਥੇ ਹੀ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਇੱਕ ਲੰਬੀ ਚਿੱਠੀ ਲਿਖੀ ਸੀ, ਜਿਸ ਨੂੰ ਜ਼ਫਰਨਾਮਾ ਕਹਿੰਦੇ ਨੇ। ਜਦ ਸਿੰਘਾਂ ਨੇ ਭਾਈ ਕਨ੍ਹਈਆ ਦੀ ਸ਼ਿਕਾਇਤ ਗੁਰੂ ਸਾਹਿਬ ਨੂੰ ਕੀਤੀ ਕਿ ਅਸੀਂ ਜੰਗ ਵਿੱਚ ਜੂਝ ਕੇ ਦੁਸ਼ਮਣ ਨੂੰ ਮਾਰਦੇ ਹਾਂ, ਜ਼ਖਮੀ ਕਰਦੇ ਹਾਂ ਤੇ ਇਹ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਕੇ ਜਿਵਾਲਦਾ ਹੈ, ਤਾਂ ਭਾਈ ਕਨ੍ਹਈਆ ਕੋਲੋਂ ਪੁੱਛਿਆ ਗਿਆ। ਉਸ ਦਾ ਉੱਤਰ ਸੀ, ਪਾਤਸ਼ਾਹ, ਮੈਨੂੰ ਤਾਂ ਕੋਈ ਦੁਸ਼ਮਣ ਹੀ ਨਜ਼ਰ ਨਹੀਂ ਆਉਂਦਾ, ਹਰ ਇੱਕ ਵਿੱਚ ਮੈਨੂੰ ਤੁਹਾਡਾ ਹੀ ਰੂਪ ਦਿਸਦਾ ਹੈ। ਤਾਂ ਗੁਰੂ ਸਾਹਿਬ ਨੇ ਉਸ ਨੂੰ ਮਰਹਮ ਦੀ ਡੱਬੀ ਦਿੱਤੀ ਤੇ ਪਾਣੀ ਪਿਲਾਉਣ ਦੇ ਨਾਲ-ਨਾਲ ਮਰਹਮ ਪੱਟੀ ਕਰਨ ਦੀ ਵੀ ਹਿਦਾਇਤ ਦਿੱਤੀ। ਉਹਨਾਂ ਨੂੰ ਵੀ ਕਿੱਥੇ ਕੋਈ ਦੁਸ਼ਮਣ ਨਜ਼ਰ ਆਉਂਦਾ ਸੀ, ਉਹ ਤਾਂ ਸਭ ਦਾ ਭਲਾ ਹੀ ਮੰਗਦੇ ਰਹੇ। ਉਹਨਾਂ ਦੀ ਟੱਕਰ ਜ਼ੁਲਮ ਨਾਲ ਸੀ, ਇਨਸਾਨ ਨਾਲ ਨਹੀਂ। ਗੁਰੂ ਸਾਹਿਬ ਦੀ ਕਮਾਨ ਦੀ ਡੋਰੀ ਖਿੱਚਣ ਦੀ ਤਾਕਤ 496 ਪੌਂਡ, ਮਤਲਬ 234 ਕਿੱਲੋ ਦੀ ਹੁੰਦੀ ਸੀ। ਹਰ ਤੀਰ ਨਾਲ 1.5 ਤੋਲਾ ਸੋਨਾ ਲੱਗਾ ਹੁੰਦਾ ਸੀ, ਸਿਰਫ ਇਸ ਕਰਕੇ ਹੀ ਕਿ ਅਗਰ ਕੋਈ ਵੈਰੀ ਜ਼ਖਮੀ ਹੋ ਜਾਏ, ਉਸ ਕੋਲੋਂ ਪੈਸੇ ਨਾ ਹੋਣ ਤਾਂ ਸੋਨਾ ਵੇਚ ਕੇ ਇਲਾਜ ਕਰਾ ਸਕੇ ਔਰ ਅਗਰ ਉਸ ਦੀ ਮੌਤ ਹੋ ਜਾਏ ਤਾਂ ਉਸ ਲਈ ਕਫਨ ਦਫਨ ਦਾ ਇੰਤਜ਼ਾਮ ਹੋ ਸਕੇ। ਵੈਰੀਆਂ ਜਾਂ ਵੈਰੀਆਂ ਦੇ ਪਰਿਵਾਰ ਬਾਰੇ, ਉਹਨਾਂ ਦੀ ਜ਼ਖਮੀ ਜਾਂ ਮੌਤ ਦੀ ਹਾਲਤ ਬਾਰੇ ਸੋਚਣਾ ਤੇ ਉਹਨਾਂ ਦੇ ਕਫਨ ਦਫਨ ਦਾ ਇੰਤਜ਼ਾਮ ਕਰਨਾ, ਇਤਨੀ ਡੂੰਘੀ ਤੇ ਉੱਚੀ ਸੋਚ ਕਿਸੇ ਆਮ ਇਨਸਾਨ ਦੀ ਜਾਂ ਕਿਸੇ ਫੌਜੀ ਜਰਨੈਲ ਦੀ ਨਹੀਂ ਹੋ ਸਕਦੀ, ਕਿਸੇ ਦਰਵੇਸ਼, ਫਕੀਰ ਜਾਂ ਰਹਿਬਰ ਦੀ ਹੀ ਹੋ ਸਕਦੀ ਹੈ।
ਗੁਰੂ ਸਾਹਿਬ ਨੇ 14 ਲੜਾਈਆਂ ਲੜੀਆਂ ਤੇ ਜਿੱਤੀਆਂ ਵੀ, ਪਰ ਕਦੀ ਕਿਸੇ 'ਤੇ ਆਪ ਹਮਲਾ ਨਹੀਂ ਕੀਤਾ। ਉਹਨਾਂ ਦੇ ਜੰਗੀ ਅਸੂਲ ਵੀ ਦੁਨੀਆ ਤੋਂ ਵੱਖ ਸਨ। ਕਿਸੇ ਦੇ ਪਹਿਲੇ ਹੱਲਾ ਨਹੀਂ ਬੋਲਣਾ, ਪਹਿਲਾਂ ਵਾਰ ਨਹੀਂ ਕਰਨਾ, ਭਗੌੜੇ ਦਾ ਪਿੱਛਾ ਨਹੀਂ ਕਰਨਾ। ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਜਾਂ ਵੈਰ ਨਹੀਂ ਸੀ। ਰਾਜਿਆਂ ਮਹਾਰਾਜਿਆਂ ਨੇ ਹਮਲੇ ਵੀ ਕੀਤੇ ਤੇ ਲੋੜ ਵੇਲੇ ਮਾਫ਼ੀਆਂ ਵੀ ਦਿੱਤੀਆਂ। ਔਰੰਗਜ਼ੇਬ ਦੇ ਅੰਤ 'ਤੇ ਜ਼ੁਲਮ ਕੀਤੇ ਤੇ ਕਰਵਾਏ, ਪਰ ਜਦ ਉਸ ਨੂੰ ਅਹਿਸਾਸ ਹੋਇਆ ਤੇ ਆਪਣੀ ਭੁੱਲ ਬਖਸ਼ਾਉਣ ਲਈ ਗੁਰੂ ਸਾਹਿਬ ਨੂੰ ਮਿੰਨਤਾਂ ਤਰਲਿਆਂ ਨਾਲ ਸੱਦਿਆ ਤਾਂ ਗੁਰੂ ਸਾਹਿਬ ਸਭ ਕੁਝ ਭੁਲਾ ਕੇ ਜਾਣ ਲਈ ਤਿਆਰ ਹੋ ਗਏ। ਇੱਕ ਵਾਰੀ ਜਦ ਗੁਰੂ ਸਾਹਿਬ ਪੀਰ ਬੁੱਧੂ ਸ਼ਾਹ ਕੋਲ ਸਮਾਣੇ ਆਏ ਤਾਂ ਉੱਥੇ ਦੇ ਹਾਕਮ ਉਸਮਾਨ ਖਾਨ ਨੇ ਪੀਰ ਜੀ ਨੂੰ ਗੁਰੂ ਸਾਹਿਬ ਉਸ ਦੇ ਹਵਾਲੇ ਕਰਨ ਨੂੰ ਕਿਹਾ। ਪੀਰ ਬੁੱਧੂ ਸ਼ਾਹ ਨੇ ਇਨਕਾਰ ਦਿੱਤਾ ਕਿ ਇਤਨਾ ਮਨਵਾ ਲਿਆ ਹੈ ਕਿ ਮੈਂ ਉਹਨਾਂ ਨੂੰ ਖੂਨ ਤੈਨੂੰ ਦੇ ਦਿਆਂ ਤਾਂ ਤੂੰ ਔਰੰਗਜ਼ੇਬ ਦੀ ਤਸੱਲੀ ਕਰਵਾ ਸਕਦਾ ਹੈ। ਪੀਰ ਬੁੱਧੂ ਸ਼ਾਹ ਦੇ ਤੀਸਰੇ ਪੁੱਤਰ ਨੇ ਸਲਾਹ ਦਿੱਤੀ ਕਿ ਉਸ ਦਾ ਸਿਰ ਕਲਮ ਕਰਕੇ ਉਸ ਦਾ ਖੂਨ ਉਸਮਾਨ ਖਾਨ ਨੂੰ ਭੇਜ ਦਿੱਤਾ ਜਾਵੇ। ਪੀਰ ਬੁੱਧੂ ਸ਼ਾਹ ਨੇ ਇਵੇਂ ਹੀ ਕੀਤਾ, ਪਰ ਔਰੰਗਜ਼ੇਬ ਦੇ ਸ਼ਾਹੀ ਹਕੀਮ ਨੇ ਖੂਨ ਦੇਖਿਆ ਤੇ ਕਿਹਾ ਕਿ ਇਹ ਕਿਸੇ ਰੱਬੀ ਨੂਰ ਦਾ ਖੂਨ ਨਹੀਂ ਹੈ। ਉਸਮਾਨ ਖਾਨ ਨੂੰ ਬਹੁਤ ਗੁੱਸਾ ਆਇਆ। ਉਸਨੇ ਪੀਰ ਬੁੱਧੂ ਸ਼ਾਹ ਦੀ ਹਵੇਲੀ ਨੂੰ ਅੱਗ ਲਾ ਦਿੱਤੀ ਤੇ ਪੀਰ ਬੁੱਧੂ ਸ਼ਾਹ ਨੂੰ ਜੰਗਲਾਂ 'ਚ ਲਿਜਾ ਕੇ ਜ਼ਮੀਨ ਵਿੱਚ ਜਿੰਦਾ ਦੱਬ ਦਿੱਤਾ। ਸਿਰ 'ਤੇ ਦਹੀਂ ਪਾ ਕੇ ਜੰਗਲੀ ਕੁੱਤਿਆਂ ਨੂੰ ਛੱਡ ਦਿੱਤਾ, ਜੋ ਉਹਨਾਂ ਨੂੰ ਨੋਚ-ਨੋਚ ਕੇ ਖਾ ਗਏ। ਬੀਬੀ ਨਾਸੀਰਾਂ, ਪੀਰ ਬੁੱਧੂ ਸ਼ਾਹ ਦੀ ਬੀਵੀ ਦੀ ਵੀ ਗੁਰੂ ਸਾਹਿਬ ਲਈ ਸ਼ਰਧਾ ਅੱਤ ਦੀ ਸੀ। ਜਦੋਂ ਪੀਰ ਬੁੱਧੂ ਸ਼ਾਹ ਭੰਗਾਣੀ ਦੀ ਯੱਧ ਤੋਂ ਵਾਪਸ ਆਏ ਤਾਂ ਬੀਬੀ ਨਸੀਰਾਂ ਨੂੰ ਕਿਹਾ ਕਿ ਤੇਰੇ ਦੋ ਪੁੱਤਰ ਸ਼ਹੀਦ ਕਰਾ ਕੇ ਆਇਆ ਹਾਂ, ਤਾਂ ਬੀਬੀ ਨਸੀਰਾਂ ਰੋਣ ਲੱਗ ਗਈ। ਪੀਰ ਜੀ ਨੇ ਹੌਸਲਾ ਦਿੱਤਾ, ਚੁੱਪ ਕਰਾਇਆ ਤਾਂ ਬੀਬੀ ਨਸੀਰਾਂ ਨੇ ਦੱਸਿਆ ਕਿ ਮੈਂ ਇਸ ਕਰਕੇ ਨਹੀਂ ਰੋ ਰਹੀ ਕਿ ਮੇਰੇ ਦੋ ਪੁੱਤਰ ਸ਼ਹੀਦ ਹੋ ਗਏ, ਮੈਂ ਤਾਂ ਇਸ ਕਰਕੇ ਰੋ ਰਹੀ ਹਾਂ ਕਿ ਜੋ ਦੋ ਵਾਪਸ ਆਏ ਹਨ, ਉਹਨਾਂ ਨੂੰ ਜੰਮਣ ਵਿੱਚ ਮੇਰੇ ਕੋਲੋਂ ਕੀ ਭੁੱਲ ਹੋ ਗਈ ਕਿ ਜੋ ਗੁਰੂ ਸਾਹਿਬ ਨੇ ਕਬੂਲ ਨਹੀਂ ਕੀਤੇ, ਨਹੀਂ ਤਾਂ ਮੈਂ ਅੱਜ ਵੀ ਚਾਰ ਸ਼ਹੀਦ ਸਾਹਿਬਜ਼ਾਦਿਆਂ ਦੀ ਮਾਂ ਕਹਿਲਾਂਦੀ। ਜਦੋਂ ਗੁਰੂ ਸਾਹਿਬ ਚਮਕੌਰ ਖੁੱਲ੍ਹੀ ਥਾਂ ਥਾਂ ਕੁਝ ਸਿੰਘਾਂ ਨਾਲ ਟਿਕੇ ਹੋਏ ਸੀ ਤਾਂ ਅਜਮੇਰ ਚੰਦ ਇਸ ਦੀ ਤਾਕ ਵਿੱਚ ਸੀ। ਉਸ ਨੇ ਮੌਕਾ ਦੇਖ ਕੇ ਲਾਹੌਰ ਦੇ ਦੋ ਉਮਰਾਓ, ਜੋ 5000 5000 ਦੀਆਂ ਫੌਜਾਂ ਲੈ ਕੇ ਦਿੱਲੀ ਵੱਲ ਨੂੰ ਜਾ ਰਹੇ ਸੀ, ਆਪਣੇ ਇਲਾਹੀ ਨੂੰ ਇਸ ਸੁਨੇਹੇ ਨਾਲ ਲੁਧਿਆਣੇ ਇਹਨਾਂ ਦੇ ਮਨਸਬਦਾਰਾਂ ਕੋਲ ਭੇਜ ਦਿੱਤਾ। ਗੁਰੂ ਸਾਹਿਬ ਇਸ ਵੇਲੇ ਖੁੱਲ੍ਹੇ ਮੈਦਾਨ ਵਿੱਚ ਬੈਠੇ ਹੋਏ ਸਨ, ਤੁਸੀਂ ਸੌਖੇ ਹੀ ਉਹਨਾਂ 'ਤੇ ਕਾਬੂ ਪਾ ਸਕਦੇ ਹੋ। ਇਸ ਸੁਨੇਹੇ 'ਤੇ ਦੋਨੋਂ ਹੀ ਉਮਰਾਓ ਬੜੇ ਖੁਸ਼ ਹੋਏ ਤੇ ਮੌਕੇ ਨੂੰ ਗਨੀਮਤ ਸਮਝ ਕੇ ਚਮਕੌਰ ਵੱਲ ਨੂੰ ਤੁਰ ਪਏ। ਗੁਰੂ ਸਾਹਿਬ ਨੂੰ ਲੁਧਿਆਣੇ ਤੋਂ ਖ਼ਬਰ ਮਿਲ ਗਈ। ਰਣਜੀਤ ਨਗਾਰਾ ਵਜਾ ਕੇ ਲੜਾਈ ਵਾਸਤੇ ਤਿਆਰ ਹੋ ਗਏ। ਜਦੋਂ ਦੋਨੋਂ ਪਾਸਿਓਂ ਟਾਕਰਾ ਹੋਇਆ ਤਾਂ ਉਮਰਾਓ ਨੂੰ ਬੜਾ ਅਚਰਜ ਹੋਇਆ ਕਿ ਇਤਨੀ ਥੋੜ੍ਹੀ ਫੌਜ ਨਾਲ ਕਿਸ ਹਿੰਮਤ ਤੇ ਦਲੇਰੀ ਨਾਲ ਸਿੱਖ ਲੜ ਰਹੇ ਹਨ। ਉਹ ਅੱਗੇ ਹੋ ਕੇ ਆਪ ਗੁਰੂ ਸਾਹਿਬ ਨਾਲ ਜੰਗ ਕਰਨ ਲਈ ਵਧਿਆ। ਗੁਰੂ ਸਾਹਿਬ ਦਾ ਤੇਜ ਪ੍ਰਤਾਪ ਉਸ ਤੋਂ ਝੱਲਿਆ ਨਹੀਂ ਗਿਆ। ਉਹ ਘੋੜੇ ਤੋਂ ਉਤਰਿਆ, ਚਰਨਾਂ 'ਤੇ ਮੱਥਾ ਟੇਕਿਆ ਤੇ ਆਪਣੇ ਗੁਨਾਹ ਦੀ ਮਾਫ਼ੀ ਮੰਗਣ ਲੱਗਾ।
ਤੁਸੀਂ ਤਾਂ ਪੀਰਾਂ ਦੇ ਪੀਰ, ਅੱਲ੍ਹਾ ਦੇ ਨੂਰ ਲੱਗਦੇ ਓ।" ਗੁਰੂ ਸਾਹਿਬ ਨੇ ਉਸ ਨੂੰ ਥਾਪੜਾ ਦਿੱਤਾ, ਜ਼ੁਲਮ ਨਾ ਕਰਨ ਤੇ ਅੱਲ੍ਹਾ ਨੂੰ ਚੇਤੇ ਰੱਖਣ ਦੀ ਹਦਾਇਤ ਦਿੱਤੀ। ਪੰਡਿਤ ਸ਼ਿਵਦਾਸ ਨੂੰ ਗੁਰੂ ਸਾਹਿਬ ਵਿੱਚੋਂ ਕ੍ਰਿਸ਼ਨ ਜੀ ਦਿਸਦੇ ਸਨ। ਭੀਖਣ ਸ਼ਾਹ ਵਰਗੇ ਨਾਮੀ ਫ਼ਕੀਰ, ਜਿਨ੍ਹਾਂ ਦੇ ਦਰਸ਼ਨ ਕਰਨ ਲਈ ਹਕੂਮਤ ਦੇ ਬਾਦਸ਼ਾਹ ਪੈਦਲ ਚੱਲ ਕੇ ਆਇਆ ਕਰਦੇ ਸੀ, ਕਈ ਘੰਟੇ ਦਰਸ਼ਨਾਂ ਲਈ ਇੰਤਜ਼ਾਰ ਕਰਦੇ ਸੀ, ਉਹ ਫ਼ਕੀਰ ਕਈ-ਕਈ ਘੰਟੇ ਪੈਦਲ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ, ਸਜਦਾ ਤੇ ਸੇਵਾ ਕਰਦੇ। ਉਹਨਾਂ ਨੇ ਸਿੱਖਾਂ ਨੂੰ ਖਾਲੀ ਜ਼ੁਲਮ ਦਾ ਟਾਕਰਾ ਕਰਨ ਹੀ ਨਹੀਂ ਸਿਖਾਇਆ ਸੀ, ਉਹਨਾਂ ਨੇ ਸਿੱਖਾਂ ਲਈ ਸ਼ਸਤਰ ਪਹਿਨਣੇ ਜ਼ਰੂਰੀ ਅੰਗ ਬਣਾਏ ਸਨ। ਉੱਥੇ ਹੀ ਨਿਤਨੇਮ ਦਾ ਪਾਠ ਕਰਨਾ ਵੀ ਅਵੱਸ਼ਕ ਕਰ ਦਿੱਤਾ ਸੀ। ਉਹਨਾਂ ਦਾ ਆਪਣਾ ਕਿਰਦਾਰ ਵੀ ਇਸ ਗੱਲ ਦੀ ਗਵਾਹੀ ਦਿੰਦਾ ਹੈ। ਸਰਸਾ ਨਦੀ ਦੇ ਕਿਨਾਰੇ ਵਰ੍ਹਦੀਆਂ ਗੋਲੀਆਂ ਹੇਠ ਉਹਨਾਂ ਨੇ ਆਪਣਾ ਨਿਤਨੇਮ ਨਹੀਂ ਛੱਡਿਆ। ਉਹਨਾਂ ਦੀ ਬਾਣੀ ਅਕਾਲ ਉਸਤਤ ਤੇ ਜਾਪ ਸਾਹਿਬ ਹੁਣ ਤੱਕ ਸਿੱਖੀ ਨੂੰ ਰੂਹਾਨੀਅਤ ਦੇ ਦਰਸ਼ਨ ਕਰਾਉਂਦੀ ਹੈ। ਗੁਰੂ ਨਾਨਕ ਸਾਹਿਬ ਦੀ 13-13 ਸਾਖੀ ਨਾਲ ਜੋੜਦੀ ਹੈ। ਅਬਦੁਲ ਮਜੀਦ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਕਦੇ ਇਸਲਾਮ ਜਾਂ ਮੁਸਲਮਾਨਾਂ ਦੇ ਵੈਰੀ ਨਹੀਂ ਸੀ। ਜੋ ਪੈਗ਼ੰਬਰ ਖ਼ੁਦਾ ਦੀ ਖ਼ਲਕਤ ਨੂੰ ਇੱਕ ਸਮਝਦਾ ਹੋਵੇ, ਨਿਵਾਸ ਤੇ ਪੂਜਾ, ਮੰਦਰ ਤੇ ਮਸਜਿਦ ਵਿੱਚ ਕੋਈ ਫ਼ਰਕ ਨਾ ਕਰਦਾ ਹੋਵੇ, ਜਿਸ ਦੀ ਫ਼ੌਜ ਵਿੱਚ ਹਜ਼ਾਰਾਂ ਮੁਸਲਮਾਨ ਜ਼ਾਲਮ ਮੁਗ਼ਲ ਹਕੂਮਤ ਨਾਲ ਟਾਕਰਾ ਕਰਨ ਲਈ ਖੜ੍ਹੇ ਹੋਣ, ਜਿਸ ਦੇ ਪੈਰੋਕਾਰ ਲੜਾਈ ਦੇ ਮੈਦਾਨ ਵਿੱਚ ਆਪਣੇ ਅਤੇ ਦੁਸ਼ਮਣ ਨੂੰ ਪਾਣੀ ਪਿਲਾਉਣ ਤੇ ਮਰ੍ਹਮ ਪੱਟੀ ਦੀ ਸੇਵਾ ਕਰਨ, ਜਿਸ ਦੇ ਲੰਗਰ ਵਿੱਚ ਹਰ ਮੁਸਲਮਾਨ, ਹਿੰਦੂ, ਸਿੱਖ ਇੱਕ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਤੇ ਸੰਗਤ ਕਰਨ, ਉਹ ਭਲਾ ਕਿਸੇ ਮਜ਼ਹਬ ਦਾ ਵੈਰੀ ਕਿਵੇਂ ਹੋ ਸਕਦਾ ਹੈ? ਉਹ ਵੱਖਰੀ ਗੱਲ ਹੈ ਕਿ ਉਸ ਸੰਗਤ ਜੋ ਜ਼ੁਲਮ ਕਰ ਰਹੇ ਸੀ, ਇਫ਼ਤਖ਼ਾਰਨ ਮੁਸਲਮਾਨ ਸਨ। ਜੰਗਾਂ ਦੀ ਸ਼ੁਰੂਆਤ ਤਾਂ ਪਹਾੜੀ ਰਾਜੇ, ਜੋ ਕਿ ਹਿੰਦੂ ਸਨ, ਉਹਨਾਂ ਤੋਂ ਹੀ ਹੋਈ, ਜਿਸ ਵਿੱਚ ਪੀਰ ਬੁੱਧੂ ਸ਼ਾਹ, ਜੋ ਕਿ ਇੱਕ ਨਾਮੀ ਮੁਸਲਮਾਨ ਫ਼ਕੀਰ ਸਨ, ਆਪਣੇ 700 ਮੁਰੀਦ, ਚਾਰ ਪੁੱਤਰ, ਭਰਾ ਤੇ ਭਤੀਜਿਆਂ ਸਮੇਤ ਗੁਰੂ ਸਾਹਿਬ ਨਾਲ ਖੜ੍ਹੇ ਹੋ ਗਏ। ਗੁਰੂ ਸਾਹਿਬਾਨਾਂ ਨੇ ਲੋੜ ਪਈ ਤਾਂ ਮੁਸਲਮਾਨਾਂ ਲਈ ਮਸੀਤਾਂ ਵੀ ਬਣਵਾਈਆਂ। ਬੰਦਾ ਬਹਾਦਰ ਮਿਸਲਾਂ ਤੇ ਮਹਾਰਾਜਾ ਰਣਜੀਤ ਸਿੰਘ ਵਕਤ ਵੀ ਮਸੀਤਾਂ ਬਣੀਆਂ, ਪਰ ਅੱਜ ਤੱਕ ਕਿਸੇ ਸਿੱਖ ਨੇ ਢਾਹੀਆਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।